ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਰਮਜੀਤ ਕੌਰ, ਪਿੰਡ ਜਿਉਣ ਵਾਲੇ ਤੋਂ। ਅਸੀਂ ਗੁਰਦੁਆਰਾ ਖੁਮਾਣੀਸਰ ਸਾਹਿਬ ਅ, ਤਕਰੀਬਨ ਢਾਈ ਸਾਲ ਤੋਂ ਆ ਰਹੇ ਹਾਂ ਬਾਬਾ ਬਲਵਿੰਦਰ ਸਿੰਘ ਜੀ ਕੋਲ। ਤੇ ਬਾਕੀ ਇੱਥੇ ਅਸੀਂ ਨਾ ਵੀ ਮਤਲਬ ਬਾਬਾ ਬਲਵਿੰਦਰ ਸਿੰਘ ਜੀ ਅ, ਗਰੀਬ ਘਰ ਦੀਆਂ ਬੇਟੀਆਂ ਦੇ ਵੀ ਮਤਲਬ ਆਨੰਦ ਕਾਰਜ ਕਰਦੇ ਆ, ਤੇ ਉਹਦੇ ਵਾਸਤੇ ਅਸੀਂ ਕਮੇਟੀ ਬਣਾਈ ਹੋਈ ਆ, ਜਿਹਦੇ ਵਿੱਚ ਮਤਲਬ ਬੰਦਾ ਵੀ ਮਤਲਬ ਆਪਦੀ ਸ਼ਰਧਾ ਅਨੁਸਾਰ ਕੋਈ ਸੌ ਰੁਪਈਆ ਮਹੀਨੇ ਦਾ, ਕੋਈ ਦੋ ਸੌ ਰੁਪਈਆ, ਕੋਈ ਪੰਜ ਸੌ ਰੁਪਈਆ ਪਾ ਰਿਹਾ। ਤੇ ਮਤਲਬ ਦੋ ਹਜ਼ਾਰ ਚੌਵੀ 'ਚ ਵੀ ਵਿਆਹ ਕੀਤੇ ਸੀ, ਦੋ ਹਜ਼ਾਰ ਪੱਚੀ 'ਚ ਵੀ। ਜਦੋਂ ਦੋ ਹਜ਼ਾਰ ਪੱਚੀ 'ਚ ਵਿਆਹ ਕੀਤੇ, ਅਸੀਂ ਮਤਲਬ ਕਮੇਟੀ ਸ਼ੁਰੂ ਕੀਤੀ ਤਾਂ ਉਹਦੇ ਵਿੱਚ ਅਸੀਂ ਸੱਠ ਹਜ਼ਾਰ ਰੁਪਈਆ ਮਤਲਬ ਸਾ- ਵੀ ਸੰਗਤ ਦੇ ਸਹਿਯੋਗ ਨਾਲ ਇਕੱਠਾ ਹੋਇਆ, ਤੇ ਉਹ ਅਸੀਂ ਵੀ ਅੰਦਰ ਮਤਲਬ ਦਿੱਤਾ ਹਨਾ। ਤੇ ਹੁਣ ਵੀ ਅਸੀਂ ਸੰਗਤ ਨੂੰ ਇਹੀ ਬੇਨਤੀ ਕਰ ਰਹੇ ਹਾਂ, ਮੰਨ ਲਓ ਕਿ ਵੀ ਆਪਾਂ ਜੇ ਥੋੜ੍ਹੇ ਥੋੜ੍ਹੇ ਨਾਲ ਹੀ ਹਨਾ ਵੀ ਮਤਲਬ ਪੈਸੇ ਇਕੱਠੇ ਹੋ ਜਾਣਗੇ ਤਾਂ ਆਪਾਂ ਬੱਚਿਆਂ ਨੂੰ ਕੋਈ ਸਮਾਨ ਕੋਈ ਹਨਾ ਮਤਲਬ ਉਹਨਾਂ ਦੀ ਸਹਾਇਤਾ ਕਰ ਸਕਦੇ ਹਾਂ। ਤੇ ਦੋ ਹਜ਼ਾਰ ਛੱਬੀ ਦੇ ਵਿੱਚ ਵੀ ਆਪਾਂ ਤੀਸਰੀ ਵਾਰ ਸਮਾਗਮ ਰੱਖ ਰਹੇ ਹਾਂ ਛ- ਮਾਰਚ ਅਪ੍ਰੈਲ ਦੇ ਵਿੱਚ। ਤੇ ਇਹ ਕੰਨਿਆਦਾਨ ਗਰੁੱਪ ਜਿਹੜਾ ਆਪਣਾ ਬਣਿਆ ਹੋਇਆ, ਤੇ ਇਹ ਮੰਨ ਲਓ ਸਾਡੇ ਕੋਲ ਕੋਈ ਵੀ ਹੈ, ਮੰਨ ਲਓ ਜੇ ਕਮੇਟੀ ਥਰੂ ਆ ਉਹ ਵੀ ਆਪਾਂ ਪੈਸੇ ਜਮ੍ਹਾਂ ਕਰਵਾ ਸਕਦੇ ਹਾਂ, ਜਾਂ ਕੋਈ ਸਮਾਨ ਆ ਉਹ ਵੀ। ਬਾਕੀ ਜਿਨ੍ਹਾਂ ਨੇ ਕੋਈ ਬੱਚਿਆਂ ਦੇ ਨਾਮ ਲਿਖਾਉਣੇ ਆ, ਉਹ ਵੀ ਸਾਡੇ ਕੋਲੇ ਆ ਕੇ ਨਾਮ ਲਿਖਾ ਸਕਦੇ ਆ, ਜਾਂ ਵੀ ਬਾਬਾ ਬਲਵਿੰਦਰ ਸਿੰਘ ਜੀ ਕੋਲੇ, ਜਾਂ ਵੀ ਬਾਈ ਜੀ ਪ੍ਰਧਾਨ ਰੇਸ਼ਮ ਸਿੰਘ ਉਹਨਾਂ ਕੋਲੇ। ਤੇ ਵੀ ਇਹ ਆਪਣਾ ਪ੍ਰੋਗਰਾਮ ਨੇਪਰੇ ਚੜ੍ਹ ਕੇ ਵਧੀਆ ਤਰੀਕੇ ਨਾਲ, ਜਿਵੇਂ ਪਹਿਲਾਂ ਦੋ ਵਾਰੀ ਮਤਲਬ ਬੇ- ਬੱਚੀਆਂ ਦੀਆਂ ਸ਼ਾਦੀਆਂ ਕੀਤੀਆਂ, ਤੇ ਇਸ ਵਾਰ ਵੀ ਇਸ ਤਰ੍ਹਾਂ ਹੀ ਵਧੀਆ ਨੇਪਰੇ ਚਾੜ੍ਹਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।